ਸਾਥੀਓ, ਕਿਹਾ ਜਾਂਦਾ ਹੈ ਕਿ ਅੱਖਾਂ ਜਿਹੜੀਆਂ ਨੇ ਇਹ ਰੱਬ ਵੱਲੋਂ ਦਿੱਤਾ ਗਿਆ ਸਭ ਤੋਂ ਅਨਮੋਲ ਤੋਹਫਾ ਹੈ, ਜਿਸ ਦੇ ਨਾਲ ਦੁਨੀਆ ਦੇ ਅਸੀਂ ਰੰਗ ਦੇਖਦੇ ਹਾਂ। ਪਰ ਕਈ ਵੇਲੇ ਕਿਸੇ ਬਿਮਾਰੀ ਕਰਕੇ ਜਾਂ ਕਈ ਵੇਲੇ ਉਮਰ ਵੱਡੀ ਹੋਣ ਕਰਕੇ ਜਿਹੜੇ ਰੰਗ ਉਹ ਫਿੱਕੇ ਫਿੱਕੇ ਨਜ਼ਰ ਆਉਂਦੇ ਆ। ਲੇਕਿਨ ਅਸੀਂ ਸ਼ਲਾਘਾ ਕਰਦੇ ਹਾਂ ਜੈਨ ਭਾਈਚਾਰੇ ਦੀ, ਕਿਉਂਕਿ ਆਉਣ ਵਾਲੀ ਸਤਾਰਾਂ ਤਰੀਕ ਨੂੰ ਭਗਵਾਨ ਮਹਾਵੀਰ ਜਯੰਤੀ ਦੇ ਸ਼ੁਭ ਮੌਕੇ ਤੇ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਗਾਉਣ ਜਾ ਰਹੇ ਆ, ਜਿਸ ਦੇ ਨਾਲ ਜਿਹੜੇ ਪੀੜਤ ਨੇ ਜਾਂ ਜਿਨ੍ਹਾਂ ਦੀ ਅੱਖਾਂ ਵਿੱਚ ਕੋਈ ਕਮੀ ਪੇਸ਼ੀ ਹੈ, ਉਹਨਾਂ ਦੀ ਰੌਸ਼ਨੀ, ਹੀਰੇ ਵਰਗੀ ਰੌਸ਼ਨੀ ਜਿਹੜੀ ਹੈ ਉਹ ਵਾਪਸ ਆਵੇਗੀ। ਪੂਰੀ ਜਾਣਕਾਰੀ ਆਪਾਂ ਵੀਰ ਹੋਣਾ ਤੋਂ ਲੈ ਲੈਂਦੇ ਹਾਂ। ਜੀ ਭਾਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਾਰਾਂ ਤਰੀਕ ਨੂੰ ਦਿਨ ਵੀਰਵਾਰ ਪ੍ਰਯਾਸ ਸੁਸਾਇਟੀ ਵੱਲੋਂ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ।
ਜੀ ਜੀ।
ਇਹ ਜਿਸ ਕਿਸੇ ਦੇ ਵੀ ਅੱਖਾਂ ਦੇ ਵਿੱਚ ਕੋਈ ਪ੍ਰੋਬਲਮ ਹੈ, ਇੱਥੇ ਸ਼ੰਕਰਾ ਹਸਪੀਟਲ ਦੇ ਮਾਹਰ ਡਾਕਟਰ ਆਉਣਗੇ, ਉਹ ਅੱਖਾਂ ਦਾ ਪਹਿਲਾਂ ਚੈੱਕਅਪ ਕਰਨਗੇ।
ਜੀ।
ਜੇ ਕਿਸੇ ਨੂੰ ਕੋਈ ਦਵਾਈ ਦੀ ਲੋੜ ਹੈ, ਉਹ ਦਵਾਈ ਵੀ ਮੁਫਤ ਦੇਣਗੇ। ਜੇ ਕੋਈ ਕਿਸੇ ਦਾ ਮੋਤੀਆਬਿੰਦ ਦਾ ਆਪਰੇਸ਼ਨ ਹੋਣ ਵਾਲਾ ਹੈ, ਉਹ ਆਪਰੇਸ਼ਨ ਵੀ ਅਸ ਸ਼ੰਕਰਾ ਆਈ ਹੋਸਪਿਟਲ ਵਿੱਚ ਮਰੀਜ਼ ਨੂੰ ਲਿਜਾ ਕੇ ਬਿਲਕੁਲ ਮੁਫਤ ਕੀਤਾ ਜਾਵੇਗਾ।
ਜੀ।
ਮਰੀਜ਼ ਨੇ ਆਪਣੇ ਨਾਲ ਸਿਰਫ ਆਧਾਰ ਕਾਰਡ ਦੀ ਕਾਪੀ ਲੈ ਕੇ ਆਉਣੀ ਆ, ਹੋਰ ਇੱਕ ਰੁਪਈਆ ਵੀ ਕੋਈ ਲੈ ਕੇ ਆਉਣ ਦੀ ਲੋੜ ਨਹੀਂ। ਸਾਰਾ ਆਉਣ ਜਾਣ, ਰਹਿਣ ਦਾ, ਖਾਣ ਪੀਣ ਦਾ, ਰਾਤ ਰੁਕਣ ਦਾ ਸਾਰਾ ਅਰੇਂਜਮੈਂਟ ਮਰੀਜ਼ ਦਾ ਪ੍ਰਯਾਸ ਸੁਸਾਇਟੀ ਵੱਲੋਂ ਕੀਤਾ ਜਾਵੇਗਾ ਔਰ ਇਲਾਜ ਜਿਹੜਾ ਆ ਸ਼ੰਕਰਾ ਆਈ ਹੋਸਪਿਟਲ ਦੇ ਸਹਿਯੋਗ ਨਾਲ ਕੀਤਾ ਜਾਵੇਗਾ।
ਸ਼ੰਕਰਾ ਆਈ ਹਸਪੀਟਲ ਕਿੱਥੇ ਹੈ ਜੀ?
ਇਹ ਲੁਧਿਆਣਾ ਆ ਜੀ, ਮੁੱਲਾਪੁਰ ਦੇ ਕੋਲ।
ਠੀਕ ਹੈ ਜੀ।
ਉਹ ਬਹੁਤ ਵੱਡਾ ਹੋਸਪਿਟਲ ਆ ਅੱਖਾਂ ਦਾ।
ਸਤਾਰਾਂ ਤਰੀਕ ਨੂੰ ਇੱਥੇ ਮਰੀਜ਼ਾਂ ਨੇ ਪਹੁੰਚਣਾ ਹੈ। ਕੀ ਕੋਈ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਪਵੇਗੀ?
ਹਾਂਜੀ। ਨਹੀਂ, ਅੱਠ ਵਜੇ ਦੇ ਕਰੀਬ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ।
ਇੱਥੇ ਹੀ ਹੋਣੀ ਹੈ, ਰੇ Railway road ਤੇ ਜੈਨ ਉਪਾਸਨਾ ਵਿਖੇ ਪਹੁੰਚਣਾ ਹੈ।
ਇੱਥੇ jain upasra railway road. ਹਾਂਜੀ।
ਆਪਣੇ ਨਾਲ ਕਿਸੇ ਅਟੈਂਡੈਂਟ ਨੂੰ ਲੈ ਕੇ ਆਉਣਾ ਹੈ?
ਅਟੈਂਡੈਂਟ ਜੇ ਲੈ ਕੇ ਵੀ ਆਉਣਾ ਆ, ਕਿਸੇ ਨੂੰ ਘੱਟ ਦਿਖਦਾ ਆ, ਉਹ ਲੈ ਕੇ ਆ ਸਕਦਾ ਆ, ਪਰ ਜਿਹੜਾ ਹੋਸਪਿਟਲ ਉਹ ਮਰੀਜ਼ ਹੀ ਜਾਏਗਾ, ਅਟੈਂਡੈਂਟ ਨਾਲ ਨਹੀਂ ਜਾਏਗਾ।
ਹੂੰ
ਉਹ ਇੱਥੇ ਤੱਕ ਲਿਆ ਸਕਦੇ ਆ ਅਟੈਂਡੈਂਟ ਅਟੈਂਡੈਂਟ ਨੂੰ ਆਪਣੇ ਨਾਲ।
ਠੀਕ ਹੈ ਜੀ। ਤੁਸੀਂ ਚਿੱਟੇ ਮੋਤੀਏ ਦੀ ਗੱਲ ਕੀਤੀ ਕਿ ਉਹਦਾ ਆਪਰੇਸ਼ਨ ਕੀਤਾ ਜਾਵੇਗਾ।
ਹਾਂਜੀ ਹਾਂਜੀ।
ਜੇ ਕਿਸੇ ਨੂੰ ਕੋਈ ਕਾਲੇ ਮੋਤੀਏ ਦਿੱਕਤ ਹੈ, ਕਿ ਉਹਨਾਂ ਦਾ ਵੀ ਚੈੱਕਅਪ ਕੀਤਾ ਜਾਵੇਗਾ, ਉਹਨਾਂ ਦਾ ਇਲਾਜ ਵੀ ਕੀਤਾ ਜਾਵੇਗਾ?
ਹਾਂਜੀ, ਚੈੱਕਅਪ ਅੱਖਾਂ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਚੈੱਕਅਪ ਕੀਤਾ ਜਾਵੇਗਾ ਜੀ।
ਜੇ ਕਿਸੇ ਨੂੰ ਕਾਲਾ ਮੋਤੀਆ ਨਿਕਲਦਾ, ਕਿ ਉਹਨਾਂ ਦਾ ਇਲਾਜ ਵੀ ਕੀਤਾ ਜਾਵੇਗਾ?
ਉਹ ਉਹ ਡਾਕਟਰਾਂ ਦੇ ਪਰਾਮਰਸ਼ ਨਾਲ ਆ, ਜਿੱਦਾਂ ਡਾਕਟਰ ਸਲਾਹ ਦੇਣਗੇ ਅੱਗੇ ਉਹਨਾਂ ਦਾ, ਜੇ ਡਾਕਟਰਾਂ ਜਿੱਦਾਂ ਦੀ ਸਲਾਹ ਦੇਣਗੇ ਉੱਦਾਂ ਦਾ ਕੀਤਾ ਜਾਵੇ।
ਤੇ ਲੰਗਰ ਚੱਲੇਗਾ ਜੀ?
ਇੱਥੇ ਲੰਗਰ ਅਟੈਂਡੈਂਟ ਨੂੰ ਵੀ ਦਿੱਤਾ ਜਾਵੇਗਾ ਔਰ ਮਰੀਜ਼ਾਂ ਨੂੰ ਤਾਂ ਹੈ ਹੀ ਹੈ ਜੀ।
ਦਾ ਪ੍ਰਬੰਧ ਹੋਗਾ ਜੀ? ਸਿਰਫ ਇੱਕ ਆਧਾਰ ਕਾਰਡ ਲੈ ਕੇ ਆਉਣਾ?
ਸਿਰਫ ਇੱਕ ਆਧਾਰ ਕਾਰਡ, ਹੋਰ ਕੋਈ ਚੀਜ਼ ਨਹੀਂ ਲੈ ਕੇ ਆਉਣੀ, ਕੋਈ ਚਾਦਰ ਨਹੀਂ, ਕੋਈ ਬਿਸਤਰਾ ਨਹੀਂ, ਕੋਈ ਰੁਪਈਆ ਨਹੀਂ, ਕੋਈ ਪੈਸਾ ਨਹੀਂ, ਕੋਈ ਖਾਣ ਨੂੰ ਚੀਜ਼ ਨਹੀਂ, ਕੋਈ ਉਮਰ ਦਾ ਪੈਰਾਮੀਟਰ ਨਹੀਂ, ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦਾ ਕੋਈ ਵੀ।
ਉਮਰ ਦਾ ਕੋਈ ਪੈਰਾਮੀਟਰ ਹੈ? ਬੱਚੇ ਵੀ ਆ ਸਕਦੇ ਆ?
ਔਰ ਇਹਦੇ ਨਾਲ ਨਾਲ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਹਾਂ ਕਿ ਇੱਥੇ ਆਰ ਐਫ ਟੀ ਦੇ, ਕਿਡਨੀ ਦੇ ਆਰ ਐਫ ਟੀ ਦੇ ਪੰਜ ਟੈਸਟ ਮੁਫਤ ਕੀਤੇ ਜਾਣਗੇ, ਸ਼ੂਗਰ ਦਾ ਟੈਸਟ ਵੀ ਮੁਫਤ ਕੀਤਾ ਜਾਵੇਗਾ।
ਹੂੰ
ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਸਾਡੇ ਡਿਸਪੈਂਸਰੀ ਵੀ ਚੱਲਦੀ ਆ ਉਹਨਾਂ ਦੀ, ਲਾਈਫ ਕੇਅਰ ਫਾਊਂਡੇਸ਼ਨ ਦੀ, ਰੋਜ਼ ਸੱਤ ਵਜੇ ਤੋਂ ਲੈ ਕੇ ਚੱਲ ਸ਼ੁਰੂ ਹੋ ਜਾਂਦੀ ਆ ਉਹ ਡਿਸਪੈਂਸਰੀ, ਔਰ ਉਸ ਦਿਨ ਉਹ ਕਿਡਨੀ ਦੇ ਟੈਸਟ ਵੀ ਬਿਲਕੁਲ ਮੁਫਤ ਕੀਤੇ ਜਾਣਗੇ।
ਠੀਕ ਹੈ ਜੀ। ਕਿਡਨੀ ਅਤੇ ਸ਼ੂਗਰ ਦੇ ਟੈਸਟ ਜਿਹੜੇ ਆ ਉਹ ਮੁਫਤ ਕੀਤੇ ਜਾਣਗੇ।
ਹਾਂਜੀ, ਬਿਲਕੁਲ ਮੁਫਤ ਕੀਤੇ ਜਾਣ।
ਤੇ ਜੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ, ਫਿਰ ਉਹਦੀ ਕੋਈ ਕੰਸਲਟੇਸ਼ਨ ਹੈਗੀ ਇੱਥੇ?
ਉਹ ਇੱਥੇ ਕੰਸਲਟੇਸ਼ਨ ਨਹੀਂ, ਟੈਸਟ ਦਾ ਟੈਸਟ ਵਾ, ਉਹ ਲੈਬੋਰਟਰੀ ਦੀ ਕੰਪਨੀ ਆ ਉਹ ਲਾਈਫ ਕੇਅਰ ਫਾਊਂਡੇਸ਼ਨ, ਉਹ ਟੈਸਟ ਕਰਕੇ ਦੱਸ ਦੇਣਗੇ।
ਸਿਰਫ ਟੈਸਟ ਹੋਣਗੇ? ਠੀਕ ਹੈ ਜੀ। ਤੇ ਜਿਹੜੇ ਆਈ ਦੇ ਡਾਕਟਰ ਆ ਰਹੇ ਆ, ਉਹ ਕੰਸਲਟੇਟ ਉਹਨਾਂ ਨਾਲ, ਮਤਲਬ ਪੇਸ਼ੈਂਟ ਕੰਸਲਟੇਟ ਕਰਨਗੇ?
ਹਾਂਜੀ ਹਾਂਜੀ।
ਔਰ ਜੇਕਰ ਮੰਨ ਲਓ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਛੋਟਾ ਬੱਚਾ, ਮਤਲਬ ਮੋਤੀਆ ਨਹੀਂ ਉਤਰਿਆ, ਤਾਂ ਕੋਈ ਅ, ਅ, ਉਹ ਲਿਖ ਕੇ ਦੇਣਗੇ ਪ੍ਰਿਸਕ੍ਰਿਪਸ਼ਨ ਕਿ ਕਿ ਕਿੰਨਾ?
ਹਾਂਜੀ ਹਾਂਜੀ। ਹਾਂ ਹਾਂ, ਪ੍ਰਿਸਕ੍ਰਿਪਸ਼ਨ ਲਿਖ ਕੇ ਦੇਣਗੇ, ਦਵਾਈ ਵੀ ਜੇ ਲੋੜ ਜਿਹੜੀਆਂ ਸਾਡੇ ਕੋਲ ਹੋਣਗੀਆਂ ਉਹ ਵੀ ਦਿੱਤੀਆਂ ਜਾਣਗੀਆਂ ਮੁਫਤ ਉਹਨਾਂ ਦੇ ਵਿੱਚੋਂ ਜੇ ਕੋਈ ਦਵਾਈ।
ਮਤਲਬ ਜੇ ਕਿਸੇ ਦੇ ਚਸ਼ਮਾ ਲੱਗਣਾ ਹੈ ਤਾਂ ਉਹ ਕੋਈ ਫੈਸਿਲਿਟੀ ਹੈਗੀ ਹੈ?
ਹਾਂਜੀ ਹਾਂਜੀ। ਨਹੀਂ, ਚਸ਼ਮੇ ਦਾ ਨਹੀਂ ਕੋਈ ਹੈ ਜੀ।
ਪਰ ਕੰਸਲਟ ਕੰਸਲਟੇਸ਼ਨ ਹੋ ਸਕਦੀ?
ਕੰਸਲਟੇਸ਼ਨ ਹੋ ਜਾਏਗੀ, ਦਵਾਈ ਮਿਲ ਜਾਏਗੀ ਮਰੀਜ਼ ਨੂੰ। ਜੇ ਕੋਈ ਆਪਰੇਸ਼ਨ ਹੋਣ ਵਾਲਾ ਚਿੱਟੇ ਮੋਤੀਏ ਦਾ, ਉਹ ਵੀ ਮੁਫਤ ਕੀਤਾ ਜਾਏਗਾ।
ਠੀਕ ਹੈ ਜੀ। ਤਾਂ ਆਪਾਂ ਬੇਨਤੀ ਕਰਦੇ ਹਾਂ ਜੀ ਸਾਡੇ ਭੈਣ ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਭ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਜਿਹੜੀ ਇਨਫੋਰਮੇਸ਼ਨ ਹੈ ਨਵਾਂਸ਼ਹਿਰ ਆਊਟਸਕਰਟਸ ਵਿੱਚ ਪਿੰਡਾਂ 'ਚ ਪਹੁੰਚ ਸਕੇ ਔਰ ਵੱਧ ਤੋਂ ਵੱਧ ਸਾਡੇ ਬਜ਼ੁਰਗ ਜਾਂ ਜਿਹਨਾਂ ਨੂੰ ਕੋਈ ਅੱਖਾਂ ਦੀ ਸਮੱਸਿਆ ਹੈ, ਇੱਥੇ ਨਵਾਂਸ਼ਹਿਰ :ਰੇਲਵੇ ਰੋਡ ਤੇ ਜੈਨ ਉਪਾਸਨਾ ਤੇ ਪਹੁੰਚ ਕੇ ਇਸ ਕੈਂਪ ਦਾ, ਮੁਫਤ ਕੈਂਪ ਦਾ ਲਾਭ ਲੈ ਸਕਣ। ਦਿਨੇਸ਼ ਜੀ, ਕੁਛ ਕਹੋਗੇ ਤੁਸੀਂ?
ਸਤਾਰਾਂ ਤਰੀਕ ਨੂੰ ਸਵੇਰੇ ਅੱਠ ਵਜੇ ਇੱਥੇ ਹੋਣਾ ਵਾ ਕੈਂਪ ਸ਼ੁਰੂ, ਅਤੇ ਆ ਕੇ ਵੱਧ ਤੋਂ ਵੱਧ ਇਸ ਸੇਵਾ ਦਾ ਮੌਕਾ ਲਓ।
ਅੱਠ ਵਜੇ ਰਜਿਸਟ੍ਰੇਸ਼ਨ ਸ਼ੁਰੂ ਹੋ
ਅੱਠ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਇੱਕ ਵਜੇ ਤੇ ਜੀ, ਇੱਕ ਵਜੇ ਤੇ ਹੀ ਇਹਨੇ ਚੈੱਕਅਪ ਹੋਊਗਾ ਜੀ,
ਅੱਠ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਰਜਿਸਟ੍ਰੇਸ਼ਨ।
ਓ ਪੀ ਡੀ ਇੱਕ ਵਜੇ ਤੱਕ ਹੋਏਗੀ, ਫਿਰ ਜਿਹੜੇ ਮਰੀਜ਼ ਹੋਊਗੇ।
ਓ ਪੀ ਡੀ ਜਦ ਇੱਕ ਆ ਜੀ। ਉਸ ਤੋਂ ਬਾਅਦ ਫਿਰ ਮਰੀਜ਼ ਲੈ ਕੇ ਜਾਣੇ ਦੋ ਢਾਈ ਵਜੇ, ਉਹਨਾਂ ਮਰੀਜ਼ਾਂ ਨੂੰ ਉੱਥੇ ਲੈ ਕੇ ਜਾਵਾਂਗੇ ਆਪਾਂ ਸ਼ੰਕਰਾ ਆਈ ਹੋਸਪਿਟਲ ਜੀ।
ਠੀਕ ਹੈ ਜੀ।
ਉੱਥੇ ਇੱਕ ਦਿਨ ਦਾ ਸਟੇਅ ਹੈ ਜੀ ਅਤੇ ਸ਼ਨੀਵਾਰ ਨੂੰ ਪੇਸ਼ੈਂਟ ਉਹ ਵਾਪਸ ਆਊਗਾ ਜੀ।
ਠੀਕ ਹੈ ਜੀ। ਸ਼ਨੀਵਾਰ ਪੇਸ਼ੈਂਟ ਵਾਪਸ ਆ ਜਾਏਗਾ।
ਉਹ ਸਾਰਾ ਜਿਹੜੀ ਆ ਦੇਖ ਰੇਖ ਦਾ ਕੰਮ ਆ ਉਹ ਪ੍ਰਿਆਸ ਸੁਸਾਇਟੀ ਵੱਲੋਂ ਹੀ ਕੀਤਾ ਜਾਊਗਾ ਜੀ।
ਠੀਕ ਹੈ ਜੀ। ਤਾਂ ਬੜੀ ਚੰਗੀ ਗੱਲ ਲੱਗੀ ਕਿ ਜਿਨ੍ਹਾਂ ਦੀ ਅੱਖ ਦੇ ਮੂਹਰੇ ਹਨੇਰਾ ਹੈ, ਉਹਨਾਂ ਦੀ ਅੱਖ ਦਾ ਇਲਾਜ ਕਰਕੇ ਕਿਸੇ ਦੀ ਅੱਖ ਦਾ ਤਾਰਾ ਬਣਨ ਜਾ ਰਹੇ ਨੇ। ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਪੀੜਤ ਨੇ ਇੱਥੇ ਪਹੁੰਚ ਕੇ ਸਤਾਰਾਂ ਤਰੀਕ ਨੂੰ ਇਸ ਮੁਫਤ ਆਪਰੇਸ਼ਨ ਕੈਂਪ ਦਾ ਲਾਭ ਲੈਣਗੇ। ਬਹੁਤ ਬਹੁਤ ਸ਼ੁਕਰੀਆ।